ਇੱਕ ਸਮੇਂ ਭਾਈ ਸਾਹਿਬ ਭਾਈ ਤਾਰੂ ਸਿੰਘ ਜੀ ਪੂਹਲੇ ਨਗਰ ਦੇ ਵਿੱਚ, ਨਾਲ ਹੀ ਕਾਹਨੇਵਾਲ ਦਾ ਜੰਗਲ ਸੀ। ਇੱਥੇ ਕੁਝ ਜੱਥਿਆਂ ਦੇ ਵਿੱਚ ਸਿੰਘ ਜੰਗਲ ਦੇ ਵਿੱਚ ਆਏ ਹੋਏ ਸਨ ਤੇ ਭਾਈ ਤਾਰੂ ਸਿੰਘ ਜੀ ਉਹਨਾਂ ਦੇ ਵਾਸਤੇ ਆਪਣੇ ਘਰੋਂ ਪ੍ਰਸ਼ਾਦਾ ਤਿਆਰ ਕਰਕੇ ਲਿਜਾਇਆ ਕਰਦੇ। ਇੱਕ ਦਿਨ ਜਦੋਂ ਭਾਈ ਸਾਹਿਬ ਜੀ ਪ੍ਰਸ਼ਾਦਾ ਲੰਗਰ ਲੈ ਕਰਕੇ ਹਾਜ਼ਰ ਹੋਏ, ਨੀਵੀਂ ਪਾਈ ਹੋਈ ਹੈ, ਚਿਹਰਾ ਉਦਾਸ ਹੈ। ਸਿੰਘਾਂ ਦੇ ਜੱਥੇ ਦੇ ਮੋਢੀ ਗੁਰਸਿੱਖ ਨੇ, ਸਿੰਘ ਨੇ ਭਾਈ ਸਾਹਿਬ ਜੀ ਨੂੰ ਪੁੱਛਿਆ ਵੀ ਅੱਜ ਤੁਹਾਡੀ ਉਦਾਸੀ ਦਾ ਕੀ ਕਾਰਨ ਹੈ? ਕੀ ਗੱਲ, ਸਾਡੇ ਕਰਕੇ ਤੁਹਾਡੇ ਪਰਿਵਾਰ ਨੂੰ ਕੋਈ ਤੰਗ ਕਰਦਾ ਹੈ? ਭਾਈ ਤਾਰੂ ਸਿੰਘ ਜੀ ਕਹਿਣ ਲੱਗੇ, ਐਸੀ ਕੋਈ ਗੱਲ ਨਹੀਂ, ਮੇਰਾ ਮਨ ਅੱਜ ਉਦਾਸ ਹੈ। ਉਸ ਸਮੇਂ ਸਾਰੇ ਸਿੰਘਾਂ ਨੂੰ ਪ੍ਰਸ਼ਾਦਾ ਵਰਤਾਇਆ ਔਰ ਸਿੰਘਾਂ ਨੇ, ਸਾਧ ਸੰਗਤ, ਪ੍ਰਸ਼ਾਦਾ ਛਕਣ ਲੱਗਿਆਂ ਅਰਦਾਸ ਕਰਨ ਲੱਗੇ। ਪਰ ਜਿਹੜਾ ਭਾਈ ਤਾਰੂ ਸਿੰਘ ਜੀ ਦਾ ਚਿਹਰਾ ਉਤਰਿਆ ਹੋਇਆ ਸੀ, ਉਦਾਸ ਸੀ, ਉਹ ਦੇਖਿਆ ਨਾ ਜਾਵੇ। ਸਿੰਘ ਵਾਰ-ਵਾਰ ਪੁੱਛਦੇ ਨੇ, ਭਾਈ ਸਾਹਿਬ, ਪਹਿਲਾਂ ਦੱਸੋ, ਅਸੀਂ ਪ੍ਰਸ਼ਾਦਾ ਹੀ ਫਿਰ ਛਕਣਾ ਹੈ। ਤੁਹਾਡੇ ਚਿਹਰੇ ਤੇ ਖੁਸ਼ੀ ਹੋਣੀ ਚਾਹੀਦੀ ਹੈ, ਖੇੜਾ ਹੋਣਾ ਚਾਹੀਦਾ ਹੈ। ਭਾਈ ਤਾਰੂ ਸਿੰਘ ਜੀ ਕਹਿਣ ਲੱਗੇ, ਮੇਰਾ ਮਨ ਉਦਾਸ ਇਸ ਵਾਸਤੇ ਹੈ, ਅੱਜ ਮੈਂ ਗਿਲਜੀਆਂ ਨੂੰ ਬਹੁਤ ਗਿਣਤੀ ਵਿੱਚ ਹਿੰਦੂ ਬਹੂ ਬੇਟੀਆਂ ਲਿਜਾਂਦਿਆਂ ਦੇਖਿਆ। ਉੱਚੀ ਉੱਚੀ ਪੁਕਾਰ ਰਹੀਆਂ ਸਨ। ਉਹਨਾਂ ਦੀ ਕੋਈ ਰਜਵਾੜਾ, ਹਿੰਦੂ ਰਾਜਾ ਜਾਂ ਕੋਈ ਵਿਦਵਾਨ, ਕੋਈ ਸੂਰਮਾ, ਕੋਈ ਘਰ ਦਾ ਪਰਿਵਾਰ ਰੱਖਿਆ ਨਹੀਂ ਕਰ ਸਕਿਆ। ਸਾਹਮਣੇ ਹੀ ਲਿਜਾ ਰਹੇ ਨੇ। ਉਹ ਇਸਤਰੀਆਂ ਰੌਲਾ ਪਾ ਰਹੀਆਂ, ਰੋ ਰਹੀਆਂ ਨੇ, ਚੀਕਾਂ ਮਾਰਦੀਆਂ ਨੇ। ਮੇਰਾ ਮਨ ਉਦਾਸ ਹੋ ਗਿਆ ਹੈ ਇਹ ਸਭ ਕੁਝ ਦੇਖ ਕਰਕੇ। ਸਿੰਘਾਂ ਦੇ ਜੱਥੇ ਨੇ, ਸਾਧ ਸੰਗਤ, ਉਸੇ ਸਮੇਂ ਕਿਹਾ ਕਿ ਅਸੀਂ ਪ੍ਰਸ਼ਾਦਾ ਹੀ ਫਿਰ ਛਕਾਂਗੇ, ਪਹਿਲਾਂ ਉਹਨਾਂ ਬੀਬੀਆਂ ਨੂੰ ਗਿਲਜੀਆਂ ਤੋਂ ਛੁਡਾ ਕਰਕੇ ਘਰੀਂ ਛੱਡ ਕੇ ਆਉਣਾ। ਭਾਈ ਸਾਹਿਬ ਜੀ, ਜੇ ਤਾਂ ਅਸੀਂ ਵਾਪਸ ਆ ਗਏ ਫਿਰ ਪ੍ਰਸ਼ਾਦਾ ਛਕਾਂਗੇ, ਜੇ ਜਾਨਾਂ ਗੁਰੂ ਲੇਖੇ ਲੱਗ ਗਈਆਂ ਫਿਰ ਗੁਰੂ ਮਹਾਰਾਜ ਤੋਂ ਇਸ ਪ੍ਰਸ਼ਾਦੇ ਲੰਗਰ ਦੀ ਬੇਅਦਬੀ ਦੀ ਅਰਦਾਸ ਕਰ ਦੇਣੀ ਕਿ ਸਾਡੇ ਕੋਲੋਂ ਇਹ ਗਲਤੀ ਹੋਈ ਹੈ, ਸਤਿਗੁਰੂ ਸਾਨੂੰ ਮਾਫ ਕਰਨ, ਅਸੀਂ ਪ੍ਰਸ਼ਾਦਾ ਨਹੀਂ ਛਕ ਸਕਦੇ।
ਉਸ ਸਮੇਂ ਸਾਧ ਸੰਗਤ ਸਿੰਘਾਂ ਨੇ ਦੋ ਜੱਥੇ ਬਣਾਉਣਾ ਕੀਤੇ। ਇੱਕ ਜੱਥੇ ਨੇ ਉਹਨਾਂ ਗਿਲਜੀਆਂ ਦਾ ਮੁਕਾਬਲਾ ਕੀਤਾ, ਦੂਸਰੇ ਜੱਥੇ ਨੇ ਉਹਨਾਂ ਬੀਬੀਆਂ ਨੂੰ ਛੁਡਾ ਕਰਕੇ ਉਹਨਾਂ ਦੇ ਘਰੀਂ ਛੱਡ ਕੇ ਆਂਦਾ ਔਰ ਵਾਪਸ ਆ ਕੇ ਫਿਰ ਪ੍ਰਸ਼ਾਦਾ ਛਕਣਾ ਕੀਤਾ। ਇਤਿਹਾਸ ਵਿੱਚ ਆਉਂਦਾ ਹੈ, ਇੱਕ ਸਮੇਂ 18,000, ਇੱਕ ਸਮੇਂ 22,000 ਤੇ ਇੱਕ ਸਮੇਂ 30,000 ਦੀ ਗਿਣਤੀ ਦੇ ਵਿੱਚ ਉਹਨਾਂ ਬੀਬੀਆਂ ਨੂੰ ਜਿਹੜੀਆਂ ਬਾਹਰੋਂ ਹਮਲਾਵਰਾਂ ਵੱਲੋਂ ਪਕੜ ਕਰਕੇ ਲਿਜਾਈਆਂ ਜਾ ਰਹੀਆਂ ਸਨ, ਛੁਡਾਉਣਾ ਕੀਤਾ, ਉਹਨਾਂ ਦੇ ਘਰੀਂ ਛੱਡ ਕੇ ਆਂਦਾ।